ਹਾਂ ਬਈ, ਜ਼ਮਾਨਤ ਹੋ ਗਈ, ਵਧਾਈਆਂ ਨਾ ਦੇ, ਖੈਰੇ ਵਾਲੀ ਨਾ ਨਾ ਹੋ ਜੇ।
ਵਧਾਈਆਂ ਪਹਿਲਾਂ ਤਾਂ। ਅੱਛਾ, ਡਰ ਲੱਗਦਾ?
ਹਜਾਂ ਹਾਂ, ਨਿਕਲਦੇ ਨੂੰ ਬਾਹਰ ਫੇਰ ਕੋਈ ਨਾ ਹੋਰ ਪਰਚਾ ਫੜਾ ਦੇਣਾ, ਕਿਉਂਕਿ ਸਰਕਾਰ ਹੀ ਇਹੋ ਜਿਹੇ ਹਿਸਾਬ ਨਾਲ ਚੱਲ ਰਹੀ ਆ।
ਹੂੰ
ਲੋਕ ਇਹ ਸਰਕਾਰ 'ਚ ਭਾਨਾ ਤਾਂ ਨਾਮੀ ਬੰਦਾ, ਆਮ ਲੋਕ ਤਾਂ ਜਮੀ ਸਹਿਮੇ ਪਿਆ ਵੀ ਆਹ ਹੋ ਕੀ ਰਿਹਾ ਯਾਰ, ਅੰਡਰੇ ਖੜੇ ਵੀ ਇੱਥੋਂ ਯਾਰ, ਪੰਜਾਬ 'ਚ ਆਹ ਕੀ ਮਾਹੌਲ ਬਣ ਗਿਆ ਵੀ ਯਾਰ ਕੋਈ ਪਤਾ ਹੀ ਨਹੀਂ ਕਿਹਨੂੰ ਫੜ ਕੇ ਕਦੋਂ ਕਿਹਨੂੰ ਅੰਦਰ ਕਰ ਦੇਣ।
ਹੂੰ
ਵੀ ਭਾਈ ਜਿਹੜੇ ਜ਼ੁਲਮ ਵਾਲੇ ਆ ਉਹ ਤਾਂ ਬਾਹਰ ਫਿਰਦੇ ਆ, ਤੇ ਜਿਹੜੇ ਆਮ ਬੰਦੇ ਉਹਨਾਂ ਕੋਈ ਪਤਾ ਨਹੀਂ ਕਦੋਂ ਕਿੱਥੇ ਚੱਕ ਲੈਣ।
ਡਰ ਕੀ ਪੈਦਾ ਹੋ ਗਿਆ? ਡਰ ਕਾਸ ਤੋਂ ਲੱਗਦਾ?
ਡਰ ਮਾਹੌਲ ਹੀ ਇਹੋ ਜਿਹਾ ਬਣਾ ਛੱਡਿਆ ਬਾਈ, ਖੈਰੇ ਨਾਲ ਕੀ ਕੁਛ ਹੋਇਆ, ਨਿਕ ਬਾਹਰ ਨਿਕਲਣ ਲੱਗਿਆ ਕਰੇ ਨਵਾਂ ਪਰਚਾ ਲਿਆ ਕਰਨ।
ਹਾਂ। ਹੂੰ
ਡਰ ਤੇ ਨਾ ਸਰਕਾਰ ਹਥਿਆਰਾਂ ਦੀ ਰਹਿ ਗਈ, ਥੱਲੇ ਕੰਮ ਨਹੀਂ ਹੋ ਰਿਹਾ, ਬਸ ਇਕੱਲੇ ਪਰਚਿਆਂ ਤੇ ਜ਼ੋਰ ਆ, ਫੇਕ ਐਡੀਆਂ ਤੇ ਜ਼ੋਰ ਆ, ਪੇਜਾਂ ਦੀ ਰੀਚ ਘਟਾਤੀ, ਬਸ ਸੋਸ਼ਲ ਮੀਡੀਆ ਤੇ ਜਿੰਨਾ ਜ਼ੋਰ ਲੱਗਦਾ ਦੀ ਜਾਂਦੇ ਆ ਤੇ ਇਸ਼ਤਿਹਾਰਾਂ ਤੇ ਉਹ ਕੰਮ ਕੋਈ ਨਹੀਂ, ਗਰਾਊਂਡ ਤੇ ਕੋਈ ਕੰਮ ਨਹੀਂ।
ਹੂੰ ਕਿਤੇ ਇਹ ਤਾਂ ਨਹੀਂ ਸੀ ਵੀ ਜਿਹੜੀ ਯਾਤਰਾ ਸ਼ੁਰੂ ਕੀਤੀ ਗਈ ਸੀ ਕਿਤੇ ਨਾ ਕਿਤੇ ਉਹ ਯਾਤਰਾ ਨੂੰ ਲੈ ਕੇ ਵਿਘਨ ਪਾਉਣ ਵਾਸਤੇ ਵੀ ਡਰਾ ਲਈਏ?
ਹਾਂ, ਉਹਦਾ ਉਹਦਾ ਲੱਖੇ ਬਾਈ ਨੇ ਪਹਿਲੇ ਹੀ ਬਿਆਨ ਦਿੱਤਾ ਸੀ, ਪਹਿਲੇ ਦਿਨ ਜਿੱਦੇ ਤਖਤ ਸਾਹਿਬ ਤੋਂ ਤੁਰੇ ਆ ਤਲਵੰਡੀ ਸਾਬੋ ਤੋਂ, ਉਦੋਂ ਹੀ ਕਹਿਤਾ ਸੀਗਾ ਵੀ ਇਹ ਤਾਂ ਸਾਡੀ ਇਹ ਯਾਤਰਾ ਦਾ ਸਿਰੇ ਚੜ੍ਹਨ ਦਿੰਦੇ ਨਹੀਂਗੇ।
ਹੂੰ
ਆਹ ਹਜੇ ਵੀ ਪੈ ਸਕਦੇ, ਲੱਖੇ ਨੂੰ ਫੜ ਕੇ ਅੰਦਰ ਕਰ ਸਕਦੇ ਆ, ਸਾਡੇ ਵਰਗੇ ਨੂੰ ਕਿਸੇ ਨੂੰ ਮਰਜ਼ੀ ਕਰ ਸਕਦੇ ਆ, ਕਿਉਂਕਿ ਸਰਕਾਰ ਹੀ ਹੋਰ ਹਿਸਾਬ ਨਾਲ ਚੱਲ ਰਹੀ ਆ। ਵੀ ਇਹ ਸਰਕਾਰ ਇਹ ਚਾਹੁੰਦੀ ਇਹ ਆ ਵੀ ਕੰਮ ਨਾ ਕਰੋ, ਵੀ ਕੁੱਟ-ਕੁੱਟ ਕੇ ਲੋਕਾਂ ਨੂੰ ਦਬਾਓ। ਤੁਹਾਨੂੰ ਲੱਗਦਾ ਵੀ ਪੰਜਾਬ ਐਂ ਦਬ ਜੂਗਾ? ਪੰਜਾਬ ਦਾ ਖੂਨ ਹੈਗਾ ਵੀ ਜਿਵੇਂ ਬਾਈ ਕਹਿੰਦਾ ਸੀ ਸਿੰਘ ਤੇ ਸਪਰਿੰਗ, ਜਿੰਨੇ ਦਬਾਓਗੇ ਉਨੇ ਤਾਹਾਂ ਨੂੰ ਜਾਂਦੇ ਆ।
ਹੂੰ ਹਾਂ, ਇਹ ਤਾਂ ਉੱਤੇ ਉੱਠਣਗੇ।
ਹਾਂ, ਇਹ ਤਾਂ ਉੱਤੇ ਨਹੀਂ ਜਾਣਗੇ ਬਾਈ, ਇਹਦਾ ਕੋਈ ਹੱਲ ਨਹੀਂ ਗੱਲ ਦਾ। ਕੰਮ ਕਰਨਾ ਪਊ, ਜਿਹੜੇ ਵਾਅਦੇ ਕਰੇ ਸੀ, ਮੈਂ ਗੰਨ ਮੈਂ ਨਹੀਂ ਲੈਂਦਾ, ਮੈਂ ਆਮ ਘਰਾਂ ਦਾ ਮੁੰਡਾ, ਮੈਂ ਫੀਟਰ ਮੂਹਰੇ ਰਾਤਾਂ ਕੱਟਦਾ ਰਿਹਾ, ਮੈਂ ਖੇਤ ਝੋਨੇ ਨੂੰ ਪਾਣੀ ਲਾਉਂਦਾ ਰਿਹਾ, ਮੈਂ ਝਣੂੰਗੇ ਬਣਾਉਂਦਾ ਰਿਹਾ, ਮੈਂ ਨਰਮੇ ਤੇ ਸਪਰੇਅ ਕਰਦਾ ਰਿਹਾ। ਲੈ ਯਾਰ, ਇਹ ਜਿਹੇ ਇਹ ਇਹ ਜਿਹੇ ਲੀਡਰਾਂ ਨੂੰ ਇਹ ਗੱਲਾਂ ਕਹਿ ਕੇ ਇਹ ਕੋਈ ਪੰਜਾਬ ਦੇ ਮੁੱਦੇ ਆ?
ਉਹ ਤਾਂ ਦਾਅਵਾ ਕਰਦੇ ਆ ਬਈ, ਉਹ ਆਂਹਦੇ ਅਸੀਂ ਤਾਂ ਸੱਤਰ ਸਾਲਾਂ ਜਿਹੜਾ ਨਹੀਂ ਉਹ ਕਰੀ ਜਾਂਦੇ ਆ, ਬਦਲਾਅ ਲਿਆਂਦਾ ਬਈ।
ਹਨ ਹਾਂ, ਉਹ ਆ ਆ ਆ ਆ ਵੀ ਬਦ ਆ ਵੀ ਬਦਲਾਈ ਆ।
ਹੈ ਜਿਹੜੀ ਤੁਸੀਂ ਬਦਲਾਅ ਦੀ ਗੱਲ ਕਰਦੇ ਸੀਗੇ, ਹਨਾ?
ਅਸੀਂ ਵੀ ਉਦੋਂ ਸਾਥ ਦਿੱਤਾ, ਸਭ ਨੇ ਦਿੱਤਾ, ਸਾਰੇ ਪੰਜਾਬ ਨੇ, ਮਤਲਬ ਤੂੰ ਵੀ ਦਿੱਤਾ ਹੋਣਾ, ਪਰ ਪਤਾ ਨਹੀਂ ਸੀ ਨਾ ਵੀ ਇਹੋ ਜਿਹੇ ਨਿਕਲਣਗੇ।
ਹੂੰ
ਤੇ ਇਹ ਕੋਈ ਮੁੱਦਾ ਪੰਜਾਬ ਦਾ ਕਿ ਨਵਜੋਤ ਸਿੱਧੂ ਨੂੰ ਰੇਹ ਵਾਲੀ ਬੋਰੀ ਨਹੀਂ ਖੋਲਣੀ ਆਉਂਦੀ? ਲਾ ਇਹ ਕੋਈ ਮੁੱਦੇ ਆ?
ਹਾਂ।
ਚੱਲ ਯਾਰ, ਜੇ ਤੂੰ ਆਮ ਘਰਾਂ ਚੋਂ ਗਿਆ ਹੋਏਗਾ ਉਦੋਂ ਖੋਲਦਾ ਹੋਏਗਾ ਬੋਰੀਆਂ, ਹੁਣ ਤਾਂ ਤੂੰ ਕੀ ਪਤਾ ਨੋਟਾਂ ਦੀਆਂ ਬੋਰੀਆਂ ਖੋਲਦਾ ਹੋਵੇਂ ਹਨਾ, ਕੀ ਪਤਾ ਹੁਣ ਕਿਹੋ ਜਿਹਾ ਮਾਹੌਲ ਹੋ ਗਿਆ ਤੇਰਾ।
ਹੂੰ
ਇਹ ਬਾਈ ਜੀ ਗੱਲ ਇਹ ਹੈ ਵੀ ਭਗਵੰਤ ਮਾਨ ਬਹੁਤ ਤੇਜ਼ ਮੁੱਖ ਮੰਤਰੀ ਆ, ਹਿਸਾਬ ਚ ਆ ਨਹੀਂ ਰਿਹਾ ਕੰਮ, ਲੋਕਾਂ ਨੂੰ ਏਕਾ ਕਰਨਾ ਚਾਹੀਦਾ ਗਾ, ਨਹੀਂ ਤਾਂ ਫਿਰ ਜੁਰਮ ਵੱਧਦਾ ਜਾਣਾ ਗਾ।
ਬਈ ਜਿਵੇਂ ਭਾਨੇ ਦੀ ਜ਼ਬਾਨ ਤਾਂ ਆਪਾਂ ਹੋ ਸੁਣਿਆ ਹੋ ਗਈ ਹਨਾ, ਤੇ ਤਸ਼ੱਦਦ ਦੀ ਗੱਲ ਹੋਈ ਜਿਵੇਂ ਲੱਖੇ ਨੇ ਵੀ ਕਿਹਾ, ਸੱਚ ਮੰਨਦੇ ਹੋ ਸਾਰਾ ਕੁਝ ਹੋਇਆ ਉਹ?
ਹਾਂ ਹਾਂ ਬਾਈ, ਹੋ ਸਕਦਾ ਯਾਰ, ਪਹਿਲਾਂ ਝੋਟੇ ਦੇ ਨਹੀਂ, ਝੋਟੀ ਤਾਂ ਵੀਡੀਓ ਆ, ਆ ਗਈ ਸੀ ਬਾਅਦ ਚ ਵੀ ਭਾਈ ਇਹਦੇ ਥੱਪੜ ਵੱਜੇ ਵੇ, ਸੱਟ ਵੱਜੀ ਵੀ ਹੈ।
ਹੂੰ
ਕੋਈ ਪਤਾ ਨਹੀਂ ਬਾਈ ਕਿੱਥੇ ਕਿਹਦੋਂ ਕੀ ਕਦੋਂ ਕੁੱਟ ਦੇਣਾ, ਸਰਕਾਰੀਆਂ ਇਹੋ ਜਿਹੀਆਂ। ਝੋਟੇ ਵਿਚਾਰਾ ਕਿੰਨਾ ਵਧੀਆ ਨਸ਼ਿਆਂ ਲਈ ਲੜਿਆ, ਕਿੰਨਾ ਬੰਦੇ ਨੇ ਸੰਘਰਸ਼ ਕੀਤਾ, ਚਿੱਟੇ ਵਾਲਿਆਂ ਨੂੰ ਫੜਦੇ ਨਹੀਂ, ਝੋਟੇ ਨੂੰ ਦੀ ਫੜ ਲੈਂਦੇ ਆ। ਉਹ ਕਿੰਨੀ ਵਧੀਆ ਲੜਾਈ ਲੜੀ, ਉਹਨੂੰ ਬਖਸ਼ਿਆ ਇਹਨਾਂ ਨੇ? ਐਂ ਬਸ ਬਹਾਨੇ ਨਾਲ ਹੋ ਗਈ ਵੀ ਜਿਹੜਾ ਵੀ ਨੌਜਵਾਨ ਝੋਟਾ ਭਾਨਾ ਜੋ ਵੀ ਹੋਰ ਨਵਾਂ ਉੱਠਣਗੇ, ਉੱਠੂ ਕੋਈ ਨੌਜਵਾਨ ਲੜੂ ਪੰਜਾਬ ਲਈ, ਉਹਦੇ ਨਾਲ ਇਹੀ ਕੁਛ ਹੋਣਾਗਾ, ਕਿਉਂਕਿ ਸਰਕਾਰ ਹੀ ਹੋਰ ਰਾਹਾਂ ਤੇ ਚੱਲ ਪਈ।
ਹੂੰ
ਜਦੋਂ ਕਿਸੇ ਤੋਂ ਕੋਈ ਕੰਮ ਹੋਵੇ ਨਾ, ਇਕੱਲੇ ਇਸ਼ਤਿਹਾਰ ਤੇ ਸੋਸ਼ਲ ਮੀਡੀਆ ਤੇ ਚੱਲੇ, ਫਿਰ ਉਹਨਾਂ ਨੇ ਇਹੀ ਕੁਛ ਕਰਨਾ। ਉਹ ਡਾਂਗ ਨਾਲ ਦਬਾਉਣੇ, ਪਰ ਇਹ ਡਾਂਗ ਨਾਲ ਨਹੀਂ ਦਬਣੇ ਲੋਕਾਂ ਨੇ, ਕੰਮ ਹੈ ਹੀ ਨਹੀਂ।
ਕੰਮ ਨਹੀਂ ਬੋਲਦਾ ਫਿਰ ਹੈਂ?
ਬਦਲਾਅ ਬੋਲਦਾ ਕਿ ਨਵੀਆਂ ਆਹ ਪੁਰਾਣੀਆਂ ਸੇਵਾ ਕੇਂਦਰਾਂ ਨੂੰ ਰੰਗ ਮਾਰਤਾ ਤੇ ਦਵਾਈ ਉੱਥੇ ਹੈ ਨਹੀਂ ਗੀ, ਡਿਸਪੈਂਸਰੀਆਂ ਤੋਂ ਰੰਗ ਮਾਰਿਆ, ਉੱਥੇ ਵੀ ਦਵਾਈ ਹੈ ਨਹੀਂ ਗੀ ਮੰਨ ਲਾ ਹਨਾ। ਸੇਵਾ ਕੇਂਦਰਾਂ 'ਚ ਕੋਈ ਕਾਗਜ਼ ਪੱਤਰ ਨਹੀਂ, ਕੰਮ ਕਾਰ ਨਹੀਂ ਹੋ ਰਹੇ, ਬਸ ਬੁਰੀ ਹਾਲਤ ਆ। ਰੰਗ ਰੋਗਣ ਜਾਂ ਕਰਕੇ ਕੇਰਾਂ ਸਕੂਲਾਂ ਜਾਂ ਨੂੰ ਵੀ ਕੈਪਟਨ ਦੇ ਬਣਾਇਆ ਨੂੰ ਰੰਗ ਰੋਗਣ ਜਾਂ ਕਰੀ ਜਾਂਦੇ ਆ, ਤੇ ਆਪ ਤੋਂ ਕੁਛ ਨਹੀਂ ਹੋ ਰਿਹਾ।
ਹੂੰ
ਹੈਲੀਕਾਪਟਰ ਦੱਬੀ ਫਿਰਦੇ ਆ, ਅੱਠ ਨੌ ਸੌ ਕਰੋੜ ਹਥਿਆਰਾਂ ਤੇ ਲਾਤਾ ਆਏ ਵਾਰ। ਮੰਨ ਲਾ ਵੀ ਹੁਣ ਤੱਕ ਨੌ ਹਜ਼ਾਰ ਕਰੋੜ, ਨੱਬੇ ਹਜ਼ਾਰ ਕਰੋੜ ਨਵਾਂ ਕਰਜ਼ਾ ਚੱਕ ਲਿਆ, ਦੱਬੀ ਤੁਰੇ ਜਾਂਦੇ ਆ ਪੰਜਾਬ ਨੂੰ ਲੁੱਟਣ ਖੋਹਣ ਨੂੰ। ਕੇਜਰੀਵਾਲ ਨੂੰ ਡੇਢ ਸੌ ਗਨਮੈਨ ਦੇਈ ਫਿਰਦੇ ਆ, ਕੈਪਟਨ ਬਾਦਲ ਕੋਲੇ ਬਾਰਾਂ ਸੌ ਚੱਲਦੇ ਸੀ, ਇਹਦੇ ਕੋਲੇ ਪੰਦਰਾਂ ਸੋਲਾਂ ਸੌ ਚੱਲੀ ਜਾਂਦੇ ਆ। ਆ ਬੁਰੀ ਹਾਲਤ ਆ ਵੀਰੇ, ਕੋਈ ਹੱਲ ਨਹੀਂ।
ਅਕਾਲੀਆਂ ਕਾਂਗਰਸੀਆਂ ਨੂੰ ਕਿਵੇਂ ਮੰਨਦੇ ਫਿਰ?
ਉਹ ਅਕਾਲੀ ਕਾਂਗਰਸੀ ਇਦੋਂ ਚੰਗੇ ਹੁਣ ਇਹ ਨਾ ਕਹਿਣ ਲੋਕ ਵੀ ਤੂੰ ਉੱਧਰ ਹੋ ਗਿਆ, ਪਹਿਲਾਂ ਤੁਸੀਂ ਐਂ ਕਹਿੰਦੇ ਰਹੇ ਹੋ। ਕਰੀਏ ਕੀ ਜਦੋਂ ਚੰਗੇ ਕਹਾਈ ਦਿੱਤਾ। ਸਾਹ ਵੀ ਕਹਿੰਦੇ ਆ, ਸਾਰੇ ਪਿੰਡਾਂ 'ਚ ਹੀ ਗੱਲਾਂ ਚੱਲ ਪਈਆਂ ਵੀ ਭਾਈ ਇਦੋਂ ਤਾਂ ਉਹ ਚੰਗੇ ਸੀਗੇ।
ਹੂੰ
ਉਹ ਕੈਪਟਨ ਨੂੰ ਆਪਾਂ ਕਹਿੰਦੇ ਸੀ ਇਹ ਆਸਾ ਇਹ ਰਾਜਾ, ਉਹਦੇ ਨਾਲ ਫਿਰਦਾ, ਰੂਸਾਂ ਨਾਲ ਫਿਰਦਾ ਹੈ। ਬਾਦਲ ਨੂੰ ਕੀ ਕੁਛ ਕਹਿੰਦੇ ਸੀਗੇ, ਮੰਦ ਬੁੱਧੀ ਸੁਖਬੀਰ ਨੂੰ ਕਹਿੰਦੇ। ਉਹਨੇ ਕਦੇ ਨੈੱਟ ਤੇ ਜਿਹੜੇ ਨਿੱਕੀ ਉਮਰ ਦੇ ਜਵਾਕ ਸੀਗੇ ਕਿਤੇ ਕਿਸੇ ਨੂੰ ਮਾਰੇ ਸੀ ਉਹਨੇ ਵੀ ਧਾਕ ਵੀ ਥੱਲੇ ਕੀ ਹੋਈ ਜਾਂਦਾ।
ਹੂੰ
ਇਹ ਤੋਂ ਬਹਾਨਾ ਨਹੀਂ ਜਰਿਆ ਗਿਆ। ਇਹ ਤਾਂ ਮੁੱਖ ਮੰਤਰੀ ਸਾਹਿਬ ਮੈਨੂੰ ਲੱਗਦਾ ਕਮੈਂਟ ਵੀ ਦੇਖਦੇ ਹੋਣਗੇ, ਜਿਹੜਾ ਕਮੈਂਟ ਗਲਤ ਕਰਦਾ ਹੋਊਗਾ ਉਹਨੂੰ ਪੈ ਜਾਂਦਾ ਹੋਊਗਾ। ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾਤੀ, ਅੰਮ੍ਰਿਤਪਾਲ ਦੇ ਫੋਟੋ ਥੱਲੇ ਜੇ ਕੋਈ ਕਮੈਂਟ ਕਰਦਾ ਜਾਂ ਪੋਸਟ ਪਾਉਂਦਾ ਉਹੋ ਜਿਹੇ ਬੰਦੇ ਚੱਕ ਲਏ। ਇਹਦਾ ਕੋਈ ਹੱਲ ਨਹੀਂ ਬਾਈ, ਇਹ ਬਹੁਤ ਗਲਤ ਕਰ ਰਿਹਾ ਨੌਜਵਾਨੀਆਂ ਨੂੰ, ਨੌਜਵਾਨੀ ਨੂੰ ਘੇਰ ਕੇ ਜੇਲ੍ਹਾਂ ਸੁੱਟਣੀ।
ਪਛਤਾਵਾ ਹੈਗਾ ਕਿਤੇ ਨਾ ਕਿਤੇ ਸਾਥ ਦਿੱਤਾ ਤੁਸੀਂ ਬਈ, ਹਨਾ?
ਕੱਲਾ ਮੈਨੂੰ ਕੀ ਬਈ ਯਾਰ, ਸਾਰੇ ਪੰਜਾਬ ਨੂੰ ਹੀ ਪਛਤਾਵਾ ਗਾ, ਕੱਲਾ ਮੈਨੂੰ ਨਹੀਂ, ਸਾਰੇ ਪੰਜਾਬ ਨੂੰ।
ਹੂੰ
ਤੁਸੀਂ ਵੀ ਸੋਚਦੇ ਹੋਵੋਗੇ ਸਾਡੇ ਚੈਨਲਾਂ ਦੀਆਂ ਰੀਚਾਂ ਉਡਾਤੀਆਂ, ਪੇਜਾਂ ਦੀ ਰੀਚ ਉਡਾਤੀ, ਸਭ ਨੂੰ ਹੀ ਪਛਤਾਵਾ ਵੀਰੇ।
ਹੂੰ ਤੇ ਬਾਈ ਜਿਵੇਂ ਤੁਸੀਂ ਨਾਲ ਜਾ ਰਹੇ ਹੋ ਲੱਖੇ ਦੇ, ਹਨਾ, ਯਾਤਰਾ ਜਾ ਰਹੀ ਹੈ, ਰਿਸਪੌਂਸ ਕਿਸ ਤਰ੍ਹਾਂ ਦਾ ਆ ਰਿਹਾ, ਕੀ ਕੀ ਸਮੱਸਿਆਵਾਂ ਦੱਸ ਰਹੇ ਨੇ ਲੋਕ?
ਹਾਂਜੀ ਵੀਰੇ। ਹੂੰ ਹੂੰ ਰਸ ਲੱਖੇ ਦਾ ਤਾਂ ਬਈ ਮਾਈਕ ਫੜਾਇਆ ਪਿਆ ਵੀ ਜਿਹੜਾ ਕੁਛ ਮੇਰੇ 'ਚ ਗਲਤੀ ਲੱਗਦੀ ਆ। ਦੋ ਮਾਈਕ ਚੱਲਦੇ ਆ, ਇੱਕ ਲੋਕਾਂ ਕੋਲੇ ਹੁੰਦਾ, ਇੱਕ ਇੱਧਰ ਲੱਖੇ ਕੋਲੇ ਹੁੰਦਾਗਾ।
ਹੂੰ
ਤੇ ਵੀ ਪੁੱਛੋ ਕੀ ਸਵਾਲ ਪੁੱਛਣਾ, ਕੋਈ ਮਰਜ਼ੀ ਸਵਾਲ ਪੁੱਛ ਲਓ। ਵਧੀਆ ਚੱਲ ਰਹੀ ਹੈ ਯਾਤਰਾ, ਤੇ ਕਿਉਂਕਿ ਲੋਕ ਇਹਨਾਂ ਤਿੰਨੇ ਪਾਰਟੀਆਂ ਤੰਗ ਆ ਗਏ।
ਠੀਕ ਹੈ, ਧੰਨਵਾਦ ਬਾਈ।
ਹਾਂਜੀ, ਜਿਉਂਦੇ ਰਹੋ।